ਅਕਾਲ ਜੀ। ਜਿਹੜੇ ਕਹਿੰਦੇ ਸੀ ਨਵਜੋਤ ਸਿੰਘ ਸਿੱਧੂ ਤੇ Navjot Kaur sidhu ਦੀ ਸਿਆਸੀ ਪਾਰੀ ਖਤਮ ਹੋ ਚੁੱਕੀ ਹੈ, ਲੇਕਿਨ ਇੱਕ ਵਾਰ ਫਿਰ ਹਲਚਲ ਮਚਾ ਦਿੱਤੀ ਹੈ। ਧਮਾਕੇਦਾਰ ਐਂਟਰੀ ਹੋਵੇਗੀ ਹੁਣ ਨਵਜੋਤ ਸਿੰਘ ਸਿੱਧੂ ਦੀ, ਜਿੱਥੇ ਨੋ ਜਿਹੜੇ ਨੇ ਨਵਜੋਤ ਸਿੰਘ ਸਿੱਧੂ ਤੇ Navjot Kaur sidhu ਨੇ ਇੱਕ ਵਾਰ ਫਿਰ ਦੋ ਹਜ਼ਾਰ ਛੱਬੀ ਚੜ੍ਹਦਿਆਂ ਹੀ ਵੱਡਾ ਐਲਾਨ ਕਰਨ ਜਾ ਰਹੇ ਨੇ। ਯਾਨੀ ਕਿ ਉਹਨਾਂ ਦੀ ਪਾਰੀ ਖਤਮ ਨਹੀਂ ਹੋਈ, ਹੁਣ ਉਹਨਾਂ ਦੀ ਪਾਰੀ ਫਿਰ ਸ਼ੁਰੂ ਹੋਵੇਗੀ, ਲੇਕਿਨ ਸ਼ੁਰੂ ਕਿਸ ਪਾਰਟੀ ਤੋਂ ਹੋਵੇਗੀ ਇਹ ਤਾਂ ਨਵਜੋਤ ਸਿੰਘ ਸਿੱਧੂ ਹੀ ਜਾਣਦੇ ਨੇ। ਇਹ ਕੋਈ ਅਸੀਂ ਨਹੀਂ ਕਹਿ ਰਹੇ, ਇਹ ਕੋਈ ਤੁਸੀਂ ਨਹੀਂ ਕਹਿ ਰਹੇ, ਇਹ ਖੁਦ ਕਹਿ ਰਹੇ ਨੇ ਜਿਹੜੇ ਨੇ ਵੱਡੇ ਕਾਂਗਰਸ ਪਾਰਟੀ ਦੇ ਆਗੂ। ਉਹਨਾਂ ਨੇ ਕਿਹਾ ਨਵਜੋਤ ਸਿੰਘ ਸਿੱਧੂ ਇੱਕ ਵਾਰ ਫਿਰ ਆਏਗਾ ਤੇ ਧਮਾਕੇਦਾਰ ਐਂਟਰੀ ਦੇ ਨਾਲ ਆਏਗਾ। ਹਾਲਾਂਕਿ ਜਿਹੜੀ ਹੈ ਨਵਜੋਤ ਕੌਰ ਸਿੱਧੂ, ਉਹਨੂੰ ਕਾਂਗਰਸ ਪਾਰਟੀ ਦੇ ਵਿੱਚੋਂ ਮੁਅੱਤਲ ਕੀਤਾ ਗਿਆ ਹੈ ਪੰਜ ਸੌ ਕਰੋੜ ਦੇ ਅਟੈਚੀ ਨੂੰ ਲੈ ਕੇ, ਲੇਕਿਨ ਉਹਨਾਂ ਨੇ ਇੱਕ ਵਾਰ ਜਿਹੜੀ ਹੈ ਸਿਆਸਤ ਦੇ ਵਿੱਚ ਸਰਗਰਮ ਨਹੀਂ ਦਿਖਾਈ ਦਿੱਤੇ। ਲੇਕਿਨ ਹੁਣ ਦੁਬਾਰਾ ਤੋਂ ਫਿਰ Navjot Kaur sidhu ਤੇ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਸਰਗਰਮ ਦਿਖਾਈ ਦੇਣਗੇ। ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਲਾਗੇ ਜਿਹੜਾ ਹੈ ਨਵਜੋਤ ਕੌਰ ਤੇ ਨਵਜੋਤ ਸਿੰਘ ਸਿੱਧੂ ਦੀ ਦੁਬਾਰਾ ਤੋਂ ਫਿਰ ਐਂਟਰੀ ਹੋਵੇਗੀ ਤੇ ਧਮਾਕੇਦਾਰ ਐਂਟਰੀ ਹੋਵੇਗੀ। ਜਿਹੜੇ ਨਵਜੋਤ ਸਿੰਘ ਸਿੱਧੂ ਬੇਝਿਜਕ ਬੋਲਦੇ ਦਿਖਾਈ ਦਿੰਦੇ ਨੇ, ਕਿਸੇ ਤਰ੍ਹਾਂ ਦਾ ਉਹਨਾਂ ਦੇ ਜਿਹੜੇ ਜਿਹੜਾ ਹੈ ਕੋਈ ਉਹਨਾਂ ਦੀ ਉਹਨਾਂ ਦੇ ਗੱਲ ਕਰੀਏ ਤਾਂ ਬੜੀ ਹੀ ਉਹ ਵੱਜ ਗੱਜ ਕੇ ਗੱਲ ਕਰਦੇ ਨੇ, ਲਲਕਾਰ ਦੇ ਕੇ ਗੱਲ ਕਰਦੇ ਨੇ, ਕਦੇ ਵੀ ਉਹ ਪਿੱਛੇ ਹਟਦੇ ਦਿਖਾਈ ਨਹੀਂ ਦਿੰਦੇ। ਜੇ ਗੱਲ ਕਰੀਏ ਚਾਹੇ ਉਹਨਾਂ ਨੇ ਸਿਆਸਤ ਦੇ ਵਿੱਚ ਲੋਕਾਂ ਦੀ ਭਲਾਈ ਦੀ ਗੱਲ ਕੀਤੀ ਭਾਵੇਂ ਨਹੀਂ ਕੀਤੀ, ਲੇਕਿਨ ਉਹ ਜਦੋਂ ਵੀ ਬੋਲਦੇ ਨੇ ਹਮੇਸ਼ਾ ਹੀ ਲਲਕਾਰ ਕੇ ਬੋਲਦੇ ਨੇ। ਕਾਂਗਰਸ ਪਾਰਟੀ ਦੇ ਵਿੱਚ ਵੀ ਉਹਨਾਂ ਨੂੰ ਕਾਫੀ ਵੱਡੀ ਅਹਿਮੀਅਤ ਦਿੱਤੀ ਜਾਂਦੀ ਹੈ, ਲੇਕਿਨ ਤੁਹਾਨੂੰ ਦੱਸ ਦਈਏ ਕਿ ਨਵਜੋਤ ਸਿੰਘ ਸਿੱਧੂ ਇੱਕ ਵਾਰ ਫਿਰ ਸਰਗਰਮ ਦਿਖਾਈ ਦੇਣ ਜਾ ਰਹੇ ਨੇ। ਉਹਨਾਂ ਦੀ ਗੱਲ ਕਰੀਏ ਜਿੱਥੇ ਉਹ ਹਮੇਸ਼ਾ ਹੀ ਜਿੱਥੇ ਨੇ ਲੋਕਾਂ ਦੇ ਦਿਲਾਂ ਤੇ ਛਾਏ ਹੋਏ ਨੇ, ਬੇਝਿਜਕ ਬੇਧਿੜਕ ਹੋ ਕੇ ਬੋਲਦੇ ਦਿਖਾਈ ਦਿੰਦੇ ਨੇ। ਨਵਜੋਤ ਸਿੰਘ ਸਿੱਧੂ ਦੀ ਇੱਕ ਵਾਰ ਫਿਰ ਐਂਟਰੀ ਹੋ ਚੁੱਕੀ ਹੈ। ਉਸ ਐਂਟਰੀ ਦੇ ਨਾਲ ਕਿਹੜੀ ਪਾਰਟੀ ਨੂੰ ਘਾਟਾ ਪਏਗਾ ਤੇ ਕਿਹੜੀ ਪਾਰਟੀ ਨੂੰ ਵਾਧਾ ਪਏਗਾ, ਇਹ ਆਉਣ ਵਾਲਾ ਟਾਈਮ ਹੀ ਦੱਸੇਗਾ। ਲੇਕਿਨ ਜੇਕਰ ਗੱਲ ਕਰੀਏ ਨਵਜੋਤ ਸਿੰਘ ਸਿੱਧੂ ਦੀ, ਹੁਣ ਕਿਸ ਪਾਰਟੀ ਤੋਂ ਸਿਆਸਤ ਦੇ ਵਿੱਚ ਐਂਟਰੀ ਹੋਵੇਗੀ, ਇਹਦੇ ਉੱਤੇ ਵੱਡਾ ਸਵਾਲ ਖੜਾ ਹੋ ਗਿਆ ਹੈ। ਨਵਜੋਤ ਸਿੰਘ ਸਿੱਧੂ ਜਿਹੜੇ ਨੇ ਸਰਗਰਮ ਦਿਖਾਈ ਦੇ ਰਹੇ ਨੇ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ, ਤੇ ਉਹਨਾਂ ਦੀ ਜਿਹੜੀ ਹੈ ਸ਼ਖਸੀਅਤ ਨੂੰ ਹਮੇਸ਼ਾ ਹੀ ਲੋਕਾਂ ਵੱਲੋਂ ਪਸੰਦ ਕੀਤਾ ਜਾਂਦਾ ਹੈ। ਨਵਜੋਤ ਸਿੰਘ ਸਿੱਧੂ ਕਾਫੀ ਜ਼ਿਆਦਾ ਜਿਹੜੇ ਨੇ ਹਮੇਸ਼ਾ ਹੀ ਜਿਹੜੇ ਨੇ ਸਿਆਸੀ ਹਲਕਿਆਂ ਦੇ ਵਿੱਚ ਹੁਣ ਜਦੋਂ ਉਹਨਾਂ ਦੀ ਐਂਟਰੀ ਦੀ ਗੱਲ ਕੀਤੀ ਹੈ ਤਾਂ ਸਿਆਸੀ ਹਲਕਿਆਂ ਦੇ ਵਿੱਚ ਕਾਫੀ ਚਰਚਾ ਛਿੜੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਸਿਆਸੀ ਹਲਕਿਆਂ ਵਿੱਚ ਨਵੀਂ ਚਰਚਾ ਛੇੜ ਦਿੱਤੀ ਹੈ। ਉਹਨਾਂ ਨੇ ਸੋਸ਼ਲ ਮੀਡੀਆ ਤੇ ਵੀਡੀਓ ਸੰਦੇਸ਼ ਪਾਇਆ ਕਿ ਜਿਸ ਵਿੱਚ ਉਹਨਾਂ ਨੇ ਸ਼ਾਇਰਾਨਾ ਅੰਦਾਜ਼ 'ਚ ਕਿਹਾ ਹੈ, ਅੱਗ ਲਗਾਉਣ ਵਾਲਿਆਂ ਨੂੰ ਕੀ ਖਬਰ, ਜਦੋਂ ਰੁੱਖ ਹਵਾਵਾਂ ਤੋਂ ਬਦਲ ਲਿਆ ਤਾਂ ਖਾਕ ਉਹ ਵੀ ਹੋ ਜਾਣਗੇ। ਹੁਣ ਗੱਲ ਰੁਤਬੇ ਦੀ ਹੋ ਗਈ ਹੈ, ਹੁਣ ਚਾਲ ਵੀ ਵੱਡੀ ਹੈ ਤੇ ਖੇਡ ਵੀ ਖਤਮ। ਇਹ ਹੈ ਬਾਤ। ਇਹ ਪੋਸਟ ਪੰਜਾਬ ਦੇ ਸਿਆਸੀ ਮਾਹੌਲ ਵਿੱਚ ਗਰਮਾਹਟ ਭਰਨ ਵਾਲੀ ਹੈ, ਕਿਉਂਕਿ ਅਜਿਹੀ ਪੋਸਟ ਡਾਕਟਰ Navjot Singh Sidhu ਮੁਅੱਤਲ ਤੋਂ ਬਾਅਦ ਪਹਿਲੀ ਵਾਰ ਪਾਈ ਗਈ ਹੈ। ਇਸ ਤੋਂ ਪਹਿਲਾਂ ਨਵਜੋਤ ਸਿੰਘ ਨੇ ਕਮੇਡੀ ਸ਼ੋਅ ਦੀਆਂ ਪੋਸਟਾਂ ਪਾਉਂਦੇ ਸਨ, ਫਿਰ ਖਿਡਾਰੀਆਂ ਨਾਲ ਪੋਸਟਾਂ ਸਾਂਝੀਆਂ ਕਰਦੇ ਸਨ। ਪਟਿਆਲਾ ਦੇ ਮੈਂਬਰ ਪਾਰਲੀਮੈਂਟ ਡਾਕਟਰ ਧਰਮ ਸਿੰਘ ਗਾਂਧੀ ਨੇ ਕਿਹਾ ਹੈ ਕਿ ਨਵਜੋਤ ਸਿੰਘ ਸਿੰਘ ਚੁੱਪ ਨਹੀਂ ਬੈਠੇ, ਉਹ ਸਗੋਂ ਆਪਣੀ ਅਗਲੀ ਸਿਆਸਤ ਦੀ ਪਾਰੀ ਖੇਡੇਗਾ। ਉਹ ਗੱਲ ਵੱਖ ਹੈ ਕਿ ਉਸਦੇ ਮੰਚ ਤੋਂ ਪਾਰੀ ਖੇਡੇਗਾ। ਉਹਨੇ ਕਿਹਾ ਕਿ ਉਸਦਾ ਅਧਿਕਾਰ ਹੈ ਕਿਸੇ ਵੀ ਪਾਰਟੀ ਵਿੱਚ ਜਾਵੇ, ਉਸਦੇ ਅੰਦਾਜ਼ ਸਿਆਸੀ ਅੱਗ ਤੇ ਲੋਕਾਂ ਨੂੰ ਲੱਗਦਾ ਹੈ ਕਿ ਚੁੱਪ ਬੈਠ ਕੇ, ਪਰ ਉਹ ਚੁੱਪ ਕਦੇ ਨਹੀਂ ਬੈਠਦਾ। ਇਹ ਜਿਹੜੀ ਹੈ ਪੋਸਟ ਨੇ ਅੰਦਰਲੀ ਅੱਗ ਨੂੰ ਦਰਸਾ ਰਹੀ ਹੈ, ਯਾਨੀ ਕਿ ਇੱਕ ਵਾਰ ਜੇਕਰ ਚੁੱਪ ਬੈਠੇ ਨੇ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਸਿਆਸਤ ਤੋਂ ਮੂੰਹ ਮੋੜ ਗਏ ਨੇ। ਇੱਕ ਵਾਰ ਫਿਰ ਜਿਹੜਾ ਹੈ ਡਾਕਟਰ ਜਿਹੜੇ ਨੇ ਡਾਕਟਰ ਧਰਮਵੀਰ, ਉਹਨਾਂ ਨੇ ਕਿਹਾ ਹੈ ਕਿ ਇੱਕ ਵਾਰ ਫਿਰ ਸਿੱਧੂ ਆਏਗਾ। ਜਿੱਥੇ ਸਿੱਧੂ ਚੁੱਪ ਬੈਠਾ ਹੈ, ਉਹ ਉਹਦੀ ਚੁੱਪੀ ਨੂੰ ਚੁੱਪ ਨਾ ਸਮਝਿਆ ਜਾਵੇ। ਇੱਕ ਵਾਰ ਫਿਰ ਸਿਆਸਤ ਦੇ ਵਿੱਚ ਉਹ ਆਪਣੀ ਵੱਡੀ ਖੇਡ, ਯਾਨੀ ਕਿ ਲੋਕਾਂ ਦੇ ਦਿਲਾਂ ਦੇ ਉੱਤੇ ਵਿਚਰਦਾ ਨਜ਼ਰ ਆਵੇਗਾ ਤੇ ਜਲਦੀ ਹੀ ਸਿੱਧੂ ਦੀ ਐਂਟਰੀ ਹੋਵੇਗੀ ਤੇ ਉਹ ਇਸ ਐਂਟਰੀ ਨਾਲ ਜਿਹੜਾ ਹੈ ਬਾਕੀ ਪਾਰਟੀਆਂ ਵੀ ਹਿਲਦੀਆਂ ਨਜ਼ਰ ਆਉਣਗੀਆਂ। ਹਾਲਾਂਕਿ ਕਿਸੇ ਪਾਰਟੀ ਦਾ ਨਾਮ ਨਹੀਂ ਉਹਨਾਂ ਨੇ ਲਿਆ, ਲੇਕਿਨ ਆਉਣਗੇ ਕਿਹੜੀ ਪਾਰਟੀ ਤੋਂ ਇਹ ਉਹਨਾਂ ਦੀ ਐਂਟਰੀ ਹੀ ਦੱਸੇਗੀ। ਧੰਨਵਾਦ।